ਪੰਜਾਬ ਦੇ ਖੇਤੀਬਾੜੀ ਮੰਤਰੀ Gurmeet Singh Khudian ਨੇ ਮਾਨਸਾ ਜ਼ਿਲ੍ਹੇ ਦੀ ਨਰਮੇ ਦੀ ਫਸਲ ਦਾ ਜਾਇਜ਼ਾ ਲਿਆ। ਇਸ ਮੌਕੇ ਤੇ ਖੇਤੀਬਾੜੀ ਮੰਤਰੀ ਨੇ ਕਿਹਾ ਕਿ ਮਾਲਵਾ ਪੱਟੀ ਦੇ ਵਿੱਚ ਚਿੱਟੀ ਮੱਖੀ ਅਤੇ ਗੁਲਾਬੀ ਕੈਟਰਪਿਲਰ ਨੂੰ ਕਾਬੂ ਕਰ ਲਿਆ ਗਿਆ ਹੈ। ਘਟੀਆ ਕੀਟਨਾਸ਼ਕ ਵੇਚਣ ਵਾਲੇ ਦੁਕਾਨਦਾਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਕੋਈ ਵੀ ਵਿਅਕਤੀ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਅਤੇ ਜੇਕਰ ਕੋਈ ਵੀ ਕੀਟਨਾਸ਼ਕ ਘਟੀਆ ਵੇਚਦਾ ਹੈ ਤਾਂ ਫਿਰ ਉਸ ਦੇ ਵਿਰੁੱਧ ਤੁਰੰਤ ਕਾਰਵਾਈ ਕੀਤੀ ਜਾਵੇਗੀ।
ਵਿੱਚ ਨਰਮੇ ਦੀ ਫਸਲ ਪੰਜਾਬ ਵਿੱਚ ਪਹਿਲਾਂ ਬਹੁਤ ਜ਼ਿਆਦਾ ਹੋਇਆ ਕਰਦੀ ਸੀ, ਹੌਲੀ ਹੌਲੀ ਗੁਲਾਬੀ ਸੁੰਡੀ ਵਗੈਰਾ ਦਾ ਅਟੈਕ ਆਉਣ ਲੱਗ ਗਿਆ, ਜ਼ਿਮੀਂਦਾਰ ਵੀ ਉਹਨੂੰ ਘਟਾਉਣ ਲੱਗ ਗਏ। ਜਿੰਨੀ ਕੁ ਸਾਡੇ ਕੋਲੇ ਫਸਲ ਹੈ, ਇੱਕ ਲੱਖ ਹੈਕਟੇਅਰ ਦੇ ਨੇੜੇ ਹੈ, ਤੋ ਸਾਰੇ ਮਹਿਕਮੇ ਦੀ, ਸਰਕਾਰ ਦੀ, ਜ਼ਿਮੀਂਦਾਰ ਭਰਾਵਾਂ ਦੀ, ਸਾਰੇ ਰਲ ਮਿਲ ਕੇ ਇਸ ਨੂੰ ਬਚਾਉਣ ਦੀ ਕੋਸ਼ਿਸ਼ ਹੈ। ਪਹਿਲਾਂ ਹੀ ਜੇ ਕਿਤੇ ਚਿੱਟੀ ਮੱਖੀ ਵੀ ਜਿਹੜੀ ਔੜ ਲੱਗ ਗਈ ਉਹਦੇ ਨਾਲ ਹੋਈ ਹੈ, ਤਾਂ ਉਹਨੂੰ ਬਚਾਉਣ ਦੀ ਖਾਤਰ ਜਿਹੜੀਆਂ ਦਵਾਈਆਂ ਛਿੜਕਣੀਆਂ, ਸਾਡਾ ਖੇਤੀਬਾੜੀ ਮਹਿਕਮਾ, ਉਹਦੇ ਇੰਸਪੈਕਟਰ, ਏਡੀਓ, ਅਫਸਰ, ਮੁਲਾਜ਼ਮ, ਕਰਮਚਾਰੀ, ਅਧਿਕਾਰੀ ਸਾਰੇ ਪਿੰਡਾਂ 'ਚ ਜ਼ਿਮੀਂਦਾਰ ਭਰਾਵਾਂ ਨਾਲ ਰਾਬਤਾ ਰੱਖ ਰਹੇ ਹੈ ਔਰ ਉਹਦਾ ਜਿਹੜੀ ਜਿਵੇਂ ਜਿਵੇਂ ਵੀ ਬਚਤ ਕੀਤੀ ਜਾ ਸਕੇ ਉਸ ਵਾਸਤੇ ਮੈਂ ਅੱਜ ਇਹਨਾਂ ਜਿਹੜਾ ਮਾਨਸਾ ਜ਼ਿਲ੍ਹੇ ਵਿੱਚ ਆਇਆ ਸੀ, ਪਹਿਲਾਂ ਬੁਢਲਾਡੇ 'ਚ ਵੇਖਿਆ ਨਰਮਾ, ਖੈਰ ਉਹਦੇ ਹਾਲਾਤ ਠੀਕ ਲੱਗੇ ਆ। ਇੱਥੇ ਸਰਦਾਰ ਜਗਸੀਰ ਸਿੰਘ ਜਿਹੜੇ ਦੇ ਖੇਤ ਵਿੱਚ ਹੁਣ ਨਰਮੇ ਦੀ ਫਸਲ ਵੇਖੀ ਹੈ, ਫਸਲ ਵੀ ਸੋਹਣੀ ਹੈ। ਕੁਛ ਪਾਣੀ ਦੀ ਘਾਟ ਕਾਰਨ ਔੜ ਲੱਗੀ ਸੀ, ਅੱਜ ਬਾਰਿਸ਼ ਵੀ ਪੈ ਗਈ, ਹੁਣ ਦਵਾਈਆਂ ਦਵਾਈਆਂ ਵੀ ਛਿੜਕੀਆਂ ਜਾਣਗੀਆਂ। ਅਸੀਂ ਆਸ ਉਮੀਦ ਰੱਖਦੇ ਹਾਂ ਕਿ ਪਰਮਾਤਮਾ ਮਿਹਰ ਕਰੇ, ਅਸੀਂ ਜਿੰਨੀ ਵੀ ਸਾਡੇ ਕੋਲੇ ਫਸਲ ਹੈ ਉਹਦਾ ਵਧੀਆ ਝਾੜ ਲੈ ਸਕੀਏ, ਮੁਨਾਫੇ ਵੱਲ ਜਾਈਏ, ਖੁਸ਼ਹਾਲੀ ਵੱਲ ਚੱਲੀਏ। ਉਹਦੇ ਵਾਸਤੇ ਕੋਸ਼ਿਸ਼ ਬਹੁਤ ਹੈ, ਕਿਉਂਕਿ ਪਿੱਛੋਂ ਪਾਣੀ ਦੀ ਆਪਾਂ ਸਾਰੇ ਜਾਣਦੇ ਹਾਂ, ਬਾਰਿਸ਼ਾਂ ਨਾ ਹੋਣ ਕਾਰਨ ਪਾਣੀ ਦੀ ਥੋੜ੍ਹ ਹੋ ਗਈ ਹੈ, ਬਿਜਲੀ ਦੀ ਵੀ ਇਸ ਕਾਰਨ ਸੀ, ਪਰ ਹੁਣ ਕੁਛ ਜਿਵੇਂ ਬਾਰਿਸ਼ ਪੈਣ ਲੱਗ ਗਈ ਆ, ਸਭ ਕੁਝ ਠੀਕ ਹੁੰਦਾ ਹੈ। ਵੇਖੋ, ਹਾਂ, ਉਹਨੂੰ ਵੀ ਖੇਤੀਬਾੜੀ ਮਹਿਕਮੇ ਨੇ ਚੈੱਕ ਕਰਕੇ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਹੈ, ਉਹਨਾਂ ਦੇ ਲਾਇਸੈਂਸ ਕੈਂਸਲ ਹੈ, ਉਹਨਾਂ ਨੂੰ ਬਲੈਕ ਲਿਸਟ ਕੀਤਾ ਗਿਆ, ਗਾਂਹ ਅਦਾਲਤਾਂ 'ਚ ਜਾਂਦਾ ਰਹਿੰਦਾ ਸਾਰਾ ਕੁਛ। ਔਰ ਅਸੀਂ ਮਹਿਕਮੇ ਵੱਲੋਂ ਕੋਈ ਕਿਸੇ ਗੱਲ ਦੀ ਕਸਰ ਨਹੀਂ ਛੱਡੀ। ਹਮੇਸ਼ਾ ਲੋੜ ਹੈ ਤੇ ਉਸ ਲੋੜ ਨੂੰ ਵੇਖਦਿਆਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਵੀ ਹਦਾਇਤ ਹੈ, ਮੈਂ ਵੀ ਚਾਹੁੰਦਾ ਕਿ ਅਸੀਂ ਇਮਾਨਦਾਰੀ ਨਾਲ ਕੰਮ ਕਰੀਏ। ਇਹੋ ਜਿਹਾ ਜਿਹੜੀ ਕੋਈ ਏਜੰਸੀਆਂ ਆਉਂਦੀਆਂ ਉਹਨਾਂ ਨੂੰ ਬੇਨਕਾਬ ਕੀਤਾ ਜਾਵੇ, ਤੋਂ ਪੂਰੀ ਸਖਤੀ ਰੱਖੀ ਹੋਈ। ਸੋ ਪਿਛਲੇ ਸਮੇਂ 'ਚ ਇਹੋ ਜਿਹੀਆਂ ਗੱਲਾਂ ਚੱਲ ਜਾਂਦੀਆਂ ਸੀ। ਮੈਂ ਤਾਂ ਸਾਡੇ ਮਹਿਕਮੇ ਦੇ ਚਾਹੇ ਛੋਟਾ ਮੁਲਾਜ਼ਮ ਹੈ, ਕਲਾਸ ਫੋਰ ਤੋਂ ਲੈ ਕੇ ਵੱਡੇ ਅਫਸਰ ਤੱਕ, ਉਹਨੂੰ ਇਹ ਕਿਹਾ ਵੀ ਆਪਾਂ ਕਿਸੇ ਨਾਲ ਧੱਕਾ ਨਹੀਂ ਕਰਨਾ ਤੇ ਨਾ ਹੀ ਕਿਸੇ ਨਾਲ ਰਿਆਇਤ ਰੱਖਣੀ ਹੈ। ਜੇ ਇਹੋ ਜਿਹੀ ਗੱਲ ਕਿਤੇ ਆਉਂਦੀ ਹੈ ਜਿਹੜੀ ਸਾਨੂੰ ਵੇਖਣ ਵਿੱਚ ਮਿਲੀ ਸੀ, ਸੁਣਨ ਵਿੱਚ, ਉਹਦੇ ਵਿੱਚ ਜਿਵੇਂ ਛਾਪਾਮਾਰੀ ਕੀਤੀ ਗਈ, ਜਿਹੜੇ ਗੁਨਾਹਗਾਰ ਪਾਏ ਗਏ ਆ, ਉਹ ਚਾਹੇ ਕਿੱਡੀਆਂ ਧਮਕੀਆਂ ਦੇ, ਇਸ ਤਰ੍ਹਾਂ ਗੁੰਡਾਗਰਦੀ ਨਾਲ ਕੋਈ ਕਾਰੋਬਾਰ ਨਹੀਂ ਨਾ ਹੋ ਸਕਦਾ। ਕਾਰੋਬਾਰ ਕਰਨ ਵਾਸਤੇ ਵੀ ਅ, ਲੋਕਾਂ ਦੇ ਨਾਲ ਔਰ ਲੋਕਾਂ ਨੂੰ ਸਹੀ ਚੀਜ਼ ਦੇਣ ਦਾ ਸਾਡਾ ਫਰਜ਼ ਬਣਦਾ। ਵੈਸੇ ਤਾਂ ਉਹਨਾਂ ਤੇ ਹੀ ਜਾਣੀ ਹੈ ਗੱਲ ਸਾਰੀ, ਪਰ ਜੇ ਇਹੋ ਜਿਹਾ ਮਾਲ ਮਾੜਾ ਆਉਂਦਾ ਤੇ ਵੇਚਣ ਵਾਲੇ ਬੰਦੇ ਨੂੰ ਵੀ ਪਤਾ ਹੁੰਦਾ, ਇਹਦੇ 'ਚ ਕੋਈ ਸ਼ੱਕ ਨਹੀਂ। ਕੰਟਰੋਲ ਕੋਸ਼ਿਸ਼ ਹੁੰਦੀ ਹੈ ਜਿੱਥੇ ਕਿਤੇ ਵੀ ਪਤਾ ਲੱਗਦਾ, ਕਿਉਂਕਿ ਕਿਸੇ ਦੀ ਸ਼ਾਪ ਕਿਤੇ ਹੁੰਦੀ ਹੈ, ਗੋਡਾਊਨ ਕਿਤੇ ਆਸੇ-ਪਾਸੇ, ਸਾਰੇ ਤੁਸੀਂ ਵੀ ਜਾਣਦੇ ਹੋ, ਮੈਂ ਵੀ ਸਾਰਾ ਕੁਝ ਜਾਣਦਾ, ਪਰ ਫਿਰ ਵੀ ਲੋੜੋਂ ਵੱਧ ਜ਼ੋਰ ਲਾ ਕੇ ਇਸ ਨੂੰ ਕੰਟਰੋਲ ਕਰਨ ਦੇ ਲਈ ਅਸੀਂ ਯਤਨਸ਼ੀਲ।